ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਕਰ ਤੁਸੀਂ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਵੋਗੇ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਪਿੱਛੇ ਬੱਚੇ ਪਾਏ ਵੇ ਆ ਜਾਲ 'ਚ, ਜੇ ਤੁਹਾਨੂੰ ਦਿਖਦੇ ਆ ਤਾਂ ਹਨਾ ਉਹ ਦੇ। ਤੇ ਬਾਕੀ ਆਪਣੇ ਜਿਹੜੇ ਡਾਊਨ ਵਾਲੇ ਬੱਚੇ ਉਹ ਵੱਡੇ ਛੱਡੇ ਵੇ ਆ। ਪਹਿਲਾਂ ਤੁਹਾਨੂੰ ਇੱਥੋਂ ਵਾਲੇ ਦੱਸ ਦਿੰਦਾ ਮੈਂ ਕਬੂਤਰਾਂ ਦੀ ਕੰਡੀਸ਼ਨ। ਆ ਲਓ, ਆਹ ਆਪਣੇ ਜੋੜੇ ਨੇ ਕੱਢ ਲਏ ਦੋਨੇ ਬੱਚੇ, ਠੀਕ ਹੈ ਜੀ। ਤੇ ਬਾਕੀ ਉਹ ਕਬੂਤਰੀ ਹੁਣ ਦੁਬਾਰਾ ਅੰਡੇ ਧਰੀ ਜਾਂਦੀ ਆ। ਬਾਕੀ ਇਹਨਾਂ ਨੂੰ ਦਾਣੇ ਪਾਵਾਂਗੇ ਹੁਣ ਰੁਕ ਕੇ, ਓਕੇ ਰਿਪੋਰਟਾਂ। ਤੇ ਆਹ ਕਬੂਤਰ ਠੀਕ ਆ ਹੁਣ, ਇਹਨੂੰ ਨਾ ਆਪਾਂ ਪਾਵਰ ਜੈਲ ਤੇ ਹਾਂ ਹੋ ਗਿਆ ਹੋ ਗਿਆ। ਜੇ ਤੁਹਾਨੂੰ ਵੀ ਕੋਈ ਦਵਾਈ ਪਤਾ ਤਾਂ ਦੱਸ ਦਿਓ। ਇੱਕ ਤਾਂ ਇਹਨੂੰ ਸੋਕਾ, ਇੱਕ ਮੂੰਹ ਪੱਕਿਆ, ਮੂੰਹ ਤਾਂ ਹੁਣ ਸੈੱਟ ਹੋ ਗਿਆ। ਪਹਿਲਾਂ ਇਹਨੂੰ ਹੱਥ ਇੱਕ ਗੋਲੀ ਦੇਣੀ ਸੀਗੀ, ਉਹ ਮੈਂ ਦਿੰਦਾ। ਲਓ ਜੀ, ਆ ਪਾਣੀ ਇਹਨਾਂ ਨੂੰ ਆਪਾਂ ਰੱਖ ਦਿੰਨੇ ਆ ਇੱਥੇ। ਆ ਲਓ, ਇਹਨਾਂ ਨੂੰ ਬਾਅਦ ਚ ਦਾਣੇ ਵੀ ਰੱਖ ਦਿੰਨੇ ਹਨਾ। ਆਹ ਪਈ ਟਰੇ, ਬੱਚਿਆਂ ਨੂੰ ਦੇ ਦੇਣਗੇ ਦਾਣੇ। ਹੁਣ ਆਪਾਂ ਦਿੰਨੇ ਉੱਪਰ ਵਾਲੇ ਇਹਨੂੰ, ਆਪਾਂ ਦਾਣੇ ਰੱਖ ਹੀ ਦਿੰਨੇ ਯਾਰ ਹਨਾ, ਕਿਉਂਕਿ ਬੱਚੇ ਨਾ ਭੁੱਖੇ ਆ ਮੇਰੇ ਹਿਸਾਬ ਨਾਲ, ਆਪੇ ਦੇ ਦੂ ਦੇਣਗੇ ਦਾਣੇ ਹਨਾ। ਇੱਕ ਮਿੰਟ, ਦਾਣੇ ਪਰ ਬਾਲਟੀ ਉੱਪਰ ਇਹਨਾਂ ਨੂੰ ਲਾ ਹੀ ਦਿੰਨੇ, ਬਾਅਦ ਚ ਪਾ ਦਿੰਦੇ ਕੋਈ ਨੀ ਰੁੱਕ ਕੇ। ਹੁਣ ਦਿੰਨੇ ਆਹ ਕਬੂਤਰ ਨੂੰ ਗੋਲੀ, ਇਹਨਾਂ ਨੂੰ ਵੀ ਪਾਣੀ ਆਪਾਂ ਰੱਖ ਦਿੰਨੇ ਆ। ਇਹ ਆਹ ਪਈ ਸਿਰੰਜ, ਕੱਲ੍ਹ ਮੈਂ ਪੈਪ ਲੈ ਕੇ ਆਇਆ ਨੰਨੇ ਕੀ ਦੁਕਾਨ ਤੋਂ ਜਾ ਕੇ। ਇਹ ਥੋੜ੍ਹਾ ਜਿਹਾ ਪਾਣੀ ਆਪਾਂ ਖਿੱਚ ਲੈਂਦੇ ਹਾਂ, ਪੰਜ ਕੁ ਐਮ ਐਲ ਦੀ ਹੈ ਸਾਰੀ ਸਿਰੰਜ ਵੀ ਇਹ। ਅਤੇ ਆਹ ਪਾਣੀ ਇਹਨਾਂ ਨੂੰ ਰੱਖ ਦਿੰਦੇ ਹਾਂ ਆਪਾਂ ਇੱਥੇ, ਪੀ ਲੈਣਗੇ ਇਹ। ਕਬੂਤਰੀ ਪੀ ਪੂ ਲੈਂਦੀ ਹੈ ਨਾ, ਕਬੂਤਰੀ ਵੀ ਸੈੱਟ ਆ। ਆਹ ਕਬੂਤਰ ਮੈਂ ਦਿੰਦਾ ਗੋਲੀ। ਲਓ ਜੀ, ਉੱਪਰ ਆ ਗਏ ਬੱਚੇ ਸਾਰੇ ਛੋਟੇ ਇੱਥੇ ਪਾਏ ਵੇ ਆ। ਅਤੇ ਅੱਜ ਸੈਟਅਪ 'ਤੇ ਨਾ ਥੋੜ੍ਹਾ ਜਿਹਾ ਕੋਈ ਚੀਜ਼ ਨਵੀਂ ਆਈ ਵੀ ਆ। ਆਹ ਲਓ, ਮੈਂ ਕਰ ਦਿੰਦਾ ਵੀਡੀਓ ਕਲੀਅਰ ਪੂਰੀ, ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕੀ ਆਇਆ ਵਾ ਹਨਾ। ਬੱਚੇ ਦੱਸਿਓ ਉਹੀ ਆ ਕਿ ਵਿੱਚ ਕੋਈ ਲੱਗਦਾ ਤੁਹਾਨੂੰ, ਜਾਂ ਇੱਧਰ ਉੱਧਰ ਕੋਈ ਚੀਜ਼ ਨਵੀਂ ਨਵੀਂ ਇੱਧਰ ਇੱਧਰ। ਬਾਕੀ ਨੈੱਟ ਇੱਧਰ ਕੁਝੀਆਂ ਹਨਾ, ਬਾਰੀ ਕੁਛ ਵੀ ਤੁਹਾਨੂੰ ਲੱਗਿਆ ਤਾਂ ਦੱਸਿਓ। ਅੱਜ ਨਹੀਂ ਉਹ ਬੱਚਾ ਛੱਡਿਆ ਆਪਾਂ, ਅਤੇ ਕੱਲ੍ਹ ਨਾ ਥੋੜ੍ਹਾ ਜਿਹਾ ਉਹ ਉੱਧਰ ਡਿੱਗ ਪਿਆ ਸੀ ਕਿਤੇ ਇਹ, ਅੱਜ ਫਿਰ ਇਹਨੂੰ ਰੈਸਟ 'ਤੇ ਰੱਖ ਲਿਆ। ਉਹ ਝਾਲਰਾਂ ਕੁੰਡਲ ਵਾਲਾ, ਉਹ ਲਾਲ ਸਿਰਾ। ਬਾਕੀ ਤਿੰਨੇ ਫਿਰਦੇ ਹੀ ਆ, ਉਹ ਦਿਖਦੇ ਨਹੀਂ ਹੋਣੇ, ਉਹ ਉੱਚੇ ਵਾਲੇ ਉੜਦੇ ਉੜਦੇ। ਤੇ ਜਦੋਂ ਉਹ ਵੱਧ ਟਾਈਮ ਕਰਨ ਲੱਗ ਗਏ, ਜਿਵੇਂ ਹੁਣ ਮੰਨ ਕੇ ਚੱਲੋ ਹਜੇ ਤੱਕ ਉੜਦੇ ਹੋ ਚਾਰ ਪੰਜ ਘੰਟੇ, ਜੇ ਉਹ ਦਿਨ ਨੂੰ ਸਿੱਧੇ ਹੋਣ ਲੱਗ ਗਏ ਉਹ ਕਰ ਲਾਂਗੇ ਬੰਦ, ਫਿਰ ਇਹਨਾਂ ਨੂੰ ਸਾਰਿਆਂ ਨੂੰ ਕੱਢਿਆ ਕਰਾਂਗੇ, ਠੀਕ ਹੈ ਜੀ। ਬਾਕੀ ਹੁਣ ਤੁਹਾਨੂੰ ਇੱਧਰਲੇ ਕਬੂਤਰ ਦਿਖਾਉਣਾ ਮੈਂ, ਨਾਲੇ ਇਹਨਾਂ ਨੂੰ ਛੱਡਦੇ ਆ, ਨੈੱਟ 'ਚ ਪਾਉਂਦੇ ਆ ਦਾਣੇ। ਆਹ ਦੇਖ ਲਓ ਬੱਚਾ, ਆਹ ਵੀ ਵੱਡਾ ਹੋ ਗਿਆ। ਇਹਨਾਂ ਕੋਲੇ ਬੱਚਾ ਜਿਹੜਾ ਇਹ ਵੀ ਵਾਹਵਾ ਵੱਡਾ ਹੋ ਗਿਆ। ਆਹ ਦੇ ਪਿਆ, ਓਏ ਮੂਧਾ ਕਰੀ ਬੈਠੀ ਆ ਉਹਨੂੰ।
ਕਿ ਵੈਸੇ ਆਪ ਹੀ ਬੈਠਾ, ਫਸਿਆ ਫੁਸਿਆ ਤਾਂ ਨਹੀਂ ਪਿਆ ਕਾਹੇ 'ਚ? ਨਹੀਂ ਨਹੀਂ, ਸੈੱਟ ਸੈੱਟ, ਉੱਠ ਖੜੀ। ਇਹਨਾਂ ਦਾ ਬੱਚਾ ਦੇ ਥੱਲੇ ਹੀ ਆ। ਬਾਕੀ ਆਹ ਕਬੂਤਰੀ ਵੀ ਦੁਬਾਰਾ ਅੰਡਾ ਧਰੂਗੀ ਤੇ ਚੀਨੀ ਵੀ ਆਪਣੀ ਸ਼ਾਖੀ ਦੇ ਬੱਚੇ ਕੱਢਣ ਵਾਲੇ ਆ। ਆ ਲੰਡੇ ਹੁਣ ਦਾ ਅੰਡੇ ਧਰੇ ਆ। ਇਹਨਾਂ ਦਾ ਅੰਡਾ ਇੱਕ ਖਰਾਬ ਸੀ ਤੇ ਤੁਹਾਨੂੰ ਦੱਸ ਦਿੱਤਾ, ਉਹਨਾਂ ਕੋਲ ਮੈਂ ਘੋਰਨਾ ਜਿਹਾ ਕਰ ਰੱਖਤਾ ਸੀ। ਤੁਹਾਨੂੰ ਦਿਖਾ ਕੇ ਲਿਆਉਣਾ ਇੱਕ ਮਿੰਟ। ਕੁੱਜੀ ਵਾਲਾ ਸਟੈਂਡ ਸਾਈਡ ਤੇ ਕਰ ਦਈਏ, ਐਂਟਰੀ ਮਾਰ ਗਏ ਆਪਾਂ ਅੰਦਰ, ਦਰਵਾਜ਼ਾ ਲਿਆ ਲਾ। ਦਿਖਾ ਬਈ ਬੱਚਾ, ਦਿਖਾ ਮਾੜਾ ਜਿਹਾ। ਉਹ ਨਹੀਂ ਕੁਛ ਕਹਿੰਦਾ ਬਈ। ਇਹ ਆ ਲੋ, ਗੰਜਾ ਜਿਹਾ ਆ ਰਿਹਾ ਬੱਚਾ ਇਹਨਾਂ ਦਾ। ਤੇ ਹੁਣ ਰੋਜੇ ਹੁਣਾਂ ਦੇ ਬੱਚੇ ਦਿਖਾਵਾਂ। ਹਾਂ ਵੀ ਦੋ ਮਿੰਟ, ਆ ਲੈ ਦੋਨੇ ਬੱਚੇ ਆ ਰਹੇ ਆ, ਦਾਣੇ ਦੂਣੇ ਦਿੱਤੇ ਵੀ ਇਹਨਾਂ ਨੇ। ਓਕੇ ਰਿਪੋਰਟਾਂ, ਬੈਠੇ ਰਹੋ ਬੈਠੇ ਰਹੋ, ਨਹੀਂ ਕੁਛ ਕਹਿੰਦਾ ਬਾਈ, ਚੱਲਿਆ ਮੈਂ। ਚਲੋ ਜੀ, ਹੁਣ ਕੁੱਜੀਆਂ ਕੱਜੀਆਂ ਭਰ ਲਗੇ ਤੇ ਦਾਣੇ ਰੋਜੇ ਹੁਣ ਰੱਖ ਦਈਏ ਆਪਾਂ। ਟਰੇਆਂ ਕੱਲ੍ਹ ਮੈਂ ਧੋ ਲਈਆਂ ਸੀਗੀਆਂ ਦੋਨੇ। ਆ ਆਹ ਦੇਖੋ, ਆਹ ਦੇਖੋ, ਓਕੇ ਰਿਪੋਰਟਾਂ। ਬੱਚਿਆਂ ਦਾ ਨਾ ਅੱਜ ਆਪਾਂ ਆਪ ਦੇਖਣਾ ਸਿਸਟਮ ਵੀ ਇਹ ਦਾਣੇ ਆਪ ਖਾਂਦੇ ਆ ਕਿ ਨਹੀਂ ਆਪ ਖਾਂਦੇ। ਹੁਣ ਆਪਾਂ ਵੈਸੇ ਖਾ ਲੈਂਦੇ ਆ। ਮੈਂ ਨਾ ਕੱਲ੍ਹ ਮੇਰੇ ਹਿਸਾਬ ਨਾਲ ਮੈਂ ਸਾਰਾ ਦਿਨ ਦਿੱਤੇ ਹੀ ਨਹੀਂ, ਮੈਨੂੰ ਲੱਗਦਾ ਪਾਣੀ ਹੀ ਦਿੱਤਾ ਸੀ ਮਾੜਾ ਜਿਹਾ। ਪਾਣੀ ਪੂਣੀ ਦਾ ਨਹੀਂ ਪਤਾ ਨਾ ਜਿਹੜੇ ਛੋਟਿਆਂ ਨੂੰ ਕੁੱਜੀਆਂ ਦਾ ਹਨਾ, ਤੁਰ ਸਾਰੇ ਹੀ ਲੈਂਦੇ ਆ। ਐਂ ਫਿਰ ਥੋੜ੍ਹਾ ਮੋਟਾ ਆਪ ਗੌਰ ਕਰ ਲਵੇ ਨਾ। ਸਿਆਲਾਂ 'ਚ ਵੀ ਬੱਚੇ ਮਰਨ ਦਾ ਕਾਰਨ ਇਹੀ ਆ ਵੀ ਆਪਾਂ ਨਾ ਕਬੂਤਰ, ਮਤਲਬ ਵੱਡੇ ਕਬੂਤਰ ਪਾਣੀ ਨਹੀਂ ਪੀਂਦੇ ਤੇ ਗਾਂਹ ਫਿਰ ਬੱਚਿਆਂ ਨੂੰ ਨਹੀਂ ਦਿੰਦੇ, ਆਹ ਚੱਕਰ ਪੈ ਜਾਂਦਾ। ਲਓ ਜੀ, ਆਹ ਲਓ ਬਾਈ, ਦਾਣੇ ਖਾਓ ਨਾ ਟਾਈਮ, ਪਾਣੀ ਮੈਂ ਰੱਖਦਾ। ਚੱਕੋ ਜੀ ਦਾਣੇ, ਇਹਨਾਂ ਨੂੰ ਖਾ ਲੈਣ ਦਿਓ। ਉਧਰ ਇੱਧਰਲਿਆਂ ਨੂੰ ਰੱਖ ਦਿੰਨੇ ਆਪਾਂ, ਇੱਥੇ ਰੱਖ ਦਿੰਨੇ ਆ ਤੇ ਦਰਵਾਜ਼ਾ ਦਿੰਨੇ ਆ ਖੋਲ, ਕੁੱਜੀ ਬਾਅਦ ਚ ਭਰ ਦਿੰਨਾ ਹਨਾ। ਨਾਲੇ ਆਪਣੇ ਬੱਚੇ ਤੁਰ ਤੁਰ ਕੇ ਸਾਰੇ ਅੰਦਰ ਜਾ ਵੜਨਗੇ। ਇਹ ਆ ਲਓ। ਤੇ ਬਾਕੀ ਡੱਬੀ ਨੇ ਬੱਚੇ ਹਜੇ ਨਹੀਂ ਕੱਢੇ। ਠੀਕ ਹੈ ਜੀ, ਕੋਈ ਕਰੈਕ ਕਰੂਕ ਨਹੀਂਗਾ। ਤੇ ਇੱਕ ਜੋੜਾ ਮਿਲਾਉਣਾ ਸੱਚ ਆਪਾਂ। ਆਹ ਵੇ ਨਵੀਂ ਕਬੂਤਰੀ ਲਿਆਂਦੀ ਆ ਤੁਸੀਂ ਪਜਾਮੀ ਮੌਜੀ ਜੀ, ਇਹ ਆਹ ਕਬੂਤਰ ਨਾਲ ਲਾਉਣੀ ਆਪਾਂ, ਆਹ ਵਾਲੇ ਨਾਲ, ਉਹ ਵੇ ਇਹਦੇ ਨਾਲ, ਇਹਦੇ ਨਾਲ। ਠੀਕ ਆ, ਇਹਨਾਂ ਨੂੰ ਆਪਾਂ ਛੱਡਦੇ ਹਾਂ, ਦਾਣੇ ਦੂਣੇ ਇਹਨਾਂ ਨੂੰ ਖਾ ਲੈਣ ਦੇ, ਕੇਰਾਂ ਬਾਹਰ ਆ ਜਾਣ ਦੋ ਤੇ ਫਿਰ ਦੇਖਿਓ ਤੁਸੀਂ। ਉਹਦੇ ਉਹਦੇ ਉਹ ਦੇਖੀ ਦੇਖੀ ਦੇਖੀ, ਉਹਦੇ ਵੀ ਮੈਂ ਤਾਂ ਕਿਹਾ ਲੌਂਦਰ ਫਸ ਗਈ। ਪਜਾਮਾ ਮੌਜੀ ਦਾ ਵੀ ਆਂਡਾ ਧਰਨ ਵਾਲਾ ਵਾ ਦੁਬਾਰਾ। ਪਹਿਲਾਂ ਵੀ ਇਹਦੇ ਆਪਣੇ ਕੋਲ ਦੋ ਬੱਚੇ ਹੈਗੇ ਆ ਹਨਾ, ਹੁਣ ਫੇਰ ਧਰਨ ਵਾਲਾ ਵਧੀਆ। ਚੱਲ ਜੇ ਹੁਣ ਦੋ ਕੱਢ ਦੇਵੇ ਨਾ, ਨਜ਼ਾਰਾ ਆ ਜਾਊਗਾ। ਲਓ ਜੀ, ਦਰਵਾਜ਼ਾ ਇਹਨਾਂ ਦਾ ਖੋਲਤਾ। ਆ ਲਓ ਆ ਲਓ, ਉੱਡ ਉੱਡ ਜਾਂਦੇ ਹਰੇ। ਲੈ ਲੈ, ਚੱਕੋ ਚੱਕੋ, ਚਲੋ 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 ਸ਼ੇਰੋ, ਚਲੋ ਚਲੋ ਵੀ, ਚਲੋ ਵੀ, ਚਲੋ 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 ਚਲੋ, ਬੌਣਿਆਂ ਦੀ ਗੈਂਗ, ਚਲੋ ਚਲੋ। ਡੱਬਾ ਸੈੱਟ ਹੋ ਗਿਆ ਸੱਚ, ਮੈਂ ਤੁਹਾਨੂੰ ਦਿਖਾਉਣਾ ਉਹਦੇ ਜ਼ੁਕਾਮ ਜੋ ਓਕੇ ਹੋ ਗਿਆ ਜਮਾਂ। ਚਲੋ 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 ਸ਼ੇਰੋ, ਉੱਡੇ ਜਾਂਦੇ। ਚੱਲ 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 ਚੱਲ। ਉਹ ਚਲੋ ਯਾਰ, ਤੁਸੀਂ ਅਣਜਾਣ ਆ, ਚਲੋ। ਕਮਾਲ ਦੀ ਗੱਲ ਆ, ਲੈ ਚਲੋ। ਖੜ੍ਹ ਜਾਓ, ਮੈਨੂੰ ਕੱਢਣੇ ਪੈਣੇ ਬਾਹਰ ਇਹ। ਇੱਕ ਬੱਚਾ ਉਹ ਛਤਰੀ ਤੇ ਬੰਨਿਆ, ਉਹਨੂੰ ਵੀ ਖੋਲ੍ਹਦੇ ਆ। ਲਓ ਜੀ, ਆਹ ਬੱਚਾ ਸੀਗਾ ਉਹਦੇ ਤਾਂ ਬੰਨਿਆ ਮੈਂ, ਇਹਨੂੰ ਵੀ ਇੱਧਰ ਦੀ ਛੱਡ ਦਿੰਦੇ ਆਪਾਂ। ਚੱਲ ਵੀ ਬੇਟਾ, ਚੱਕੋ ਜੀ, ਹੋ ਗਿਆ। ਬਾਕੀ ਤੁਹਾਨੂੰ ਇੱਧਰ ਰੋਸ਼ਨਦਾਨ ਬਾਈ ਦੀ ਜੇ ਦਿਖ ਗਏ ਨਾ kabootar ਦਿਖਾਉਣਾ। ਲਓ ਜੀ, ਅੰਦਰ ਆ ਗਏ ਆਪਾਂ ਖੁੱਡੇ ਦੇ, ਇੱਥੇ ਬਹਿ ਜਾਂਦੇ ਛਾਵੇਂ, ਇਹਨਾਂ ਨੂੰ ਦਾਣੇ ਦੂਣੇ ਖਾਣ ਦਾ। ਆਦੇ ਮੂੰਹ ਮਾਰਦੇ ਨੇ ਛੋਟੇ ਬੱਚੇ, ਆਹ ਦੇਖੋ, ਇਹ ਆਹ ਦੇ ਆਹ ਖਾਈ ਜਾਂਦੇ ਨਾ। ਉਹ ਚੱਲ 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 ਚੱਲ, ਇੱਧਰ ਨਹੀਂ ਆਉਣਾ। ਸਾਰੇ ਬੱਚੇ ਬਾਹਰ ਕੱਢਤੇ, ਦੋ ਤਿੰਨ ਹੀ ਆ ਵੱਡੇ। ਇੱਕ ਤਾਂ ਉਹ ਜੋੜੀ ਜਿਹੜੀ ਆਪਾਂ ਪਿੰਜਰੇ 'ਚ ਪਾਉਣੀ ਆ, ਉਹ ਵੀ ਉਹਨਾਂ ਨੂੰ ਮਿਲਾਉਣ ਲਈ ਛੱਡਦੇ ਆ ਪਿੰਜਰੇ 'ਚ। ਅਤੇ ਇੱਕ ਇੱਥੇ ਦੋ kabootar ਵੱਡੇ ਆ, ਇੱਕ ਡੱਬੀ ਨਾਲ ਦਾ, ਇੱਕ ਆਹ ਆਪਣਾ ਚੀਨਾ ਡੱਕਿਆਂ ਵਾਲਾ। ਬਾਕੀ ਸਭ ਬੱਚੇ ਹੀ ਆ। ਚੱਲ ਚੱਲ ਬੇਟਾ ਚੱਲ ਵੀ, ਸਿਆਣਾ ਬਹੁਤ ਆ। ਹਾਂ ਡੱਬੇ, ਆਹ ਵੀ ਡੱਬਾ ਸੱਚ ਤੁਹਾਨੂੰ ਦਿਖਾਵਾਂ। ਆਹ ਦੇਖੋ, ਹੁਣ ਜ਼ੁਕਾਮ ਜਿਹੇ ਨੂੰ ਹੈ ਨੀਗਾ, ਕੁਛ ਨਹੀਂ। ਆਹ ਦੇਖੋ, ਤੁਹਾਨੂੰ ਨੱਕ ਸਾਫ਼ ਕਰਕੇ ਦਿਖਾਉਣਾ। ਇਹ ਆ ਲਓ, ਲੈ ਓਕੇ ਰਿਪੋਰਟਾਂ ਜਮਾਂ ਸੁੱਕਾ, ਲੈ ਕੁਛ ਨੀਗਾ, ਸੈੱਟ ਹੋ ਗਿਆ ਹੁਣ। ਇਹਨੂੰ ਮੈਂ ਕੱਲ੍ਹ ਦਿੱਤੀ ਸੀ ਪੈਰਾਸੀਟਾਮੋਲ ਦੀ ਗੋਲੀ। ਤੁਹਾਨੂੰ ਵੀ ਦੱਸਦਾ ਮੈਂ ਯਾਰ, ਪਹਿਲਾਂ ਨਾ ਮੈਂ ਸਪਲੌਕਸ ਜਿਹੜੀ ਤੁਹਾਨੂੰ ਤੱਕ ਦੱਸੀ ਸੀਗੀ, ਉਹਦੇ ਨਾਲ ਮਤਲਬ ਕਿ ਇਹਨੂੰ ਮੈਂ ਚੌਥਾ ਹਿੱਸਾ ਦਿੰਦਾ ਰਿਹਾ, ਪਰ ਆਰਾਮ ਨਹੀਂ ਆਇਆ। ਰਾਤ ਹੀ ਦਿੱਤੀ ਹੈ ਪੈਰਾਸੀਟਾਮੋਲ ਅਤੇ ਕੋਈ ਨਹੀਂ ਜ਼ੁਕਾਮ। ਆ ਦੇਖ ਲਓ, ਪਹਿਲਾਂ ਅੱਗੇ ਨਾ ਉਹ ਆਈ ਜਾਂਦਾ ਹੁੰਦਾ ਸੀਗਾ ਰੇਸ਼ਾ ਜਿਹਾ, ਹੁਣ ਨਹੀਂ ਦੇਖ ਲਓ ਕੁਛ ਵੀ ਆਉਂਦਾ। ਉਹ ਆ ਬੱਚਾ ਪਾਣੀ ਵੀ ਪੀਂਦਾ ਦੇਖੋ, ਡੱਬੇ ਨੂੰ ਵੀ ਪਾਣੀ ਦਾ ਪਤਾ ਇਹਦਾ, ਆਹ ਲਾਲਚੀ ਨੇ ਜਿਹਨੂੰ ਪਤਾ ਵਾ ਪਾਣੀ ਦਾ। ਚਲੋ ਵੀ ਚਲੋ ਚਲੋ। ਉਹ ਕਿੱਦਾਂ ਟਰੇ 'ਚ ਵੜਦਾ ਫਿਰਦਾ ਵੱਡਾ, ਲੈ ਨਾ ਵੀ। ਓਏ ਸ਼ੇਰੋ, ਮੈਨੂੰ ਫਿਰ ਦਰਵਾਜ਼ਾ ਭੇੜਨਾ ਪੈਣਾ ਮੈਨੂੰ ਮਜਬੂਰੀ ਕਾਰਨ। ਆਹ ਸਾਰੇ ਬੱਚੇ ਖਾਂਦੇ ਆ, ਆਪਾਂ ਇਹਨਾਂ ਨੂੰ ਜੇ ਲੋੜ ਪਈ ਤਾਂ ਸ਼ਾਮੀ ਦੇ ਦਾਂਗੇ, ਨਹੀਂ ਖਾ ਲੈਂਦੇ ਆ ਤੇ ਵਧੀਆ ਗੱਲ ਹੈ। ਬਾਰੀ ਭੇੜਦਾ ਯਾਰ ਮੈਂ, ਖੜ੍ਹ ਜਾਓ। ਐਂ ਤਾਂ ਫਿਰ ਇਹਨਾਂ ਨੇ ਅੰਦਰ ਹੀ ਆਈ ਜਾਣਾ। ਆਪਾਂ ਅੰਦਰ ਨਾ ਜੋੜੇ ਛੱਡ ਦਿੰਦੇ ਹਾਂ, ਆਹ ਜੋੜਾ, ਉਹ ਜੋੜਾ, ਆਹ ਜੋੜਾ, ਬਾਕੀ ਸਭ ਬਾਹਰ ਹੀ ਰਹਿਣ ਦਿੰਦੇ ਆ। ਛਤਰਪਤੀ ਵੀਰ ਚਮਕੇ ਇੱਕ ਤਿਲਕ ਤਲਵਾਰ ਸ਼ਿਵਾਜੀ, ਸ਼ੰਭੂ ਰੂਪ ਅਵਤਾਰ ਸ਼ਿਵਾਜੀ।
ਲਓ ਜੀ, ਆਹ ਛੱਡਤਾ ਆਪਾਂ ਜੋੜਾ। ਨਾ ਨਾ ਬਾਹਰ ਨਾ ਜੀ। ਠੀਕ ਹੈ ਜੀ, ਇਹ ਰਾਤ ਲਿਆਂਦੀ ਕਬੂਤਰੀ, ਬਾਈ ਛੱਡ ਕੇ ਗਿਆ ਵਾ ਜਗਰੂਪ। ਤੇ ਕਬੂਤਰੀ ਦੱਸਿਓ ਕਮੈਂਟ ਕਰਕੇ ਕਿੱਦਾਂ ਦੀ ਲੱਗੀ। ਆਹ ਦੇਖ ਲਓ ਇਹਦੀਆਂ ਅੱਖਾਂ ਤੇ ਪਿਆ ਵੀ ਮੌਜ ਆ। ਉਹ ਕਬੂਤਰਾਂ ਲਾਉਣੀ ਆਪਣੇ ਨਾਲ, ਉਹ ਲਾਲ ਚੀਨੇ ਜੇ ਨਾ ਖੱਟੀਆਂ ਦਾ ਉਹ। ਇਹਨਾਂ ਨੂੰ ਆਪਾਂ ਕੁੰਡੀ ਲਾ ਦਿੰਦੇ ਇੱਥੇ। ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸੋ ਜੋੜੀ ਕਿੱਦਾਂ ਦੀ ਲੱਗੀ। ਤੇ ਬੱਚੇ ਆਪਣੇ ਆ ਰਹੀ ਸਾਰੀ ਗੈਂਗ ਬਾਹਰ ਛੱਡਤੀ ਆ, ਇੱਥੇ ਲਾ ਦਿੰਦੇ ਆਪਾਂ ਇੱਟਾਂ, ਆਪੇ ਬੇਫਿਕਰੇ ਨਾਲੇ।